ਆਪਣੇ ਗਿਲੇ ਸ਼ਿਕਵੇ ਛੱਡ ਕੇ ਇਹ ਜਿਹੜੀ ਕੰਧ ਹੈ ਸੰਯੁਕਤ ਮੋਰਚੇ ਦੀ, ਉਹਨੂੰ ਹੋਰ ਮਜ਼ਬੂਤ ਕਰੀਏ, ਤਗੜੀਆਂ ਕਰੀਏ, ਤਾਂ ਕਰਕੇ ਇਹ ਕੰਧ ਜਿਹੜੀ ਆ ਚਟਾਨ ਬਣ ਕੇ ਮੋਦੀ ਦੀਆਂ ਨੀਤੀਆਂ ਦੇ ਖਿਲਾਫ ਤੇ ਭਗਵੰਤ ਮਾਨ ਦੀਆਂ ਨੀਤੀਆਂ ਦੇ ਖਿਲਾਫ ਇਹ ਕੰਧ ਤਗੜੀ ਕਰੀਏ, ਮਜ਼ਬੂਤ ਕਰੀਏ, ਤਾਂ ਕਿ ਆਉਣ ਵਾਲੇ ਸਮੇਂ 'ਚ ਜੋ ਪੰਜਾਬ ਦਾ ਕਿਸਾਨ ਕਿਰਤੀ ਕਰਨਾ ਚਾਹੁੰਦਾ ਹੈ, ਉਹ ਅਸੀਂ ਆਪਣੀਆਂ ਡਿਮਾਂਡਸ ਮਨਵਾ ਸਕੀਏ। ਇੰਨੀਆਂ ਬੇਨਤੀਆਂ ਕਰਦਾ ਹੀ ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਜੈ ਸੰਘਰਸ਼, ਜੈ ਏਕਤਾ।
ਇਹ ਸਨ ਗੁਲਜ਼ਾਰ ਸਿੰਘ ਜੀ ਬਸੰਤਕੋਟ, ਕੁੱਲ ਹਿੰਦ ਕਿਸਾਨ ਸਭਾ ਦੇ ਆਗੂ। ਹੁਣ ਮੇਰੀ ਬੇਨਤੀ ਹੈ, ਨਰਿੰਦਰ ਸਿੰਘ ਜੀ ਰੰਧਾਵਾ, ਉਹ ਆ ਕੇ ਆਪਣੇ ਵਿਚਾਰ ਰੱਖਣਗੇ। ਉਹਨਾਂ ਤੋਂ ਬਾਅਦ ਬਚਨ ਸਿੰਘ ਜੀ ਭੰਬੋਈ, ਕ੍ਰਾਂਤੀਕਾਰੀ ਕਿਸਾਨ ਯੂਨੀਅਨ, ਡਾਕਟਰ ਦਰਸ਼ਨਪਾਲ, ਉਹ ਤਿਆਰ ਰਹਿਣ। ਮੇਰੀ ਬੇਨਤੀ ਆ ਸਾਰੇ ਕਿਸਾਨਾਂ ਨੂੰ ਕਿ ਆਪਾਂ ਨੇ ਜਗ੍ਹਾ ਬਹੁਤ ਹੈਗੀ ਆ ਪਿੱਛੇ, ਤੇ ਉੱਥੇ ਉੱਥੇ ਆਪਾਂ ਬੈਠੀਏ, ਤਾਂ ਕਿ ਆਪਣਾ ਕੋਈ ਇੱਥੇ ਆਪਣੇ ਕੀ ਕਹਿੰਦੇ ਨੇ ਕਬੱਡੀ ਦਾ ਮੈਚ ਨਹੀਂ ਲੱਗਾ ਹੋਇਆ, ਤੇ ਆਪਾਂ ਉੱਠ ਕੇ ਵੇਖੀਏ। ਇਹ ਲੜਾਈ ਚੱਲ ਰਹੀ ਆਪਣੀ ਕੇਂਦਰ ਤੇ ਪੰਜਾਬ ਸਰਕਾਰ ਨਾਲ। ਤੁਸੀਂ ਲੜਾਈ ਦੇ ਮੋਰਚੇ 'ਚ ਆਏ ਹੋ, ਉਸ ਤਰੀਕੇ ਨਾਲ ਮੇਰੀ ਬੇਨਤੀ ਹੈ ਕਿ ਜਿੱਥੇ ਵੀ ਜਗ੍ਹਾ ਮਿਲਦੀ ਆ, ਸਟੇਜ ਵੱਲੋਂ, ਸੰਯੁਕਤ ਮੋਰਚੇ ਵੱਲੋਂ ਹੱਥ ਜੋੜ ਕੇ ਬੇਨਤੀ ਹੈ, ਆਪਾਂ ਬੈਠੀਏ। ਆਓ ਜੀ, ਨਰਿੰਦਰ ਸਿੰਘ ਜੀ ਰੰਧਾਵਾ।
ਪੰਜਾਬ ਸਰਕਾਰ ਮੁਰਦਾਬਾਦ।
ਕਿਸਾਨ ਭੈਣੋ ਤੇ ਮੇਰੇ ਭਰਾਵੋ, ਅੱਜ ਸਾਡਾ ਇੱਕੋ ਇੱਕ ਏਜੰਡਾ, ਜ਼ਬਰ ਸਰਕਾਰ ਦੇ ਵਿਰੁੱਧ ਜਿਹੜਾ ਸਾਡੇ ਉੱਤੇ ਜ਼ਬਰ ਹੋਇਆ, ਉਹਦੇ ਖਿਲਾਫ ਪ੍ਰਦਰਸ਼ਨ ਕਰਨਾ। ਅੱਜ ਦਾ ਪ੍ਰਦਰਸ਼ਨ ਤੁਹਾਡਾ ਕੰਨਿਆ ਕੁਮਾਰੀ ਤੋਂ ਲੈ ਕੇ ਕਸ਼ਮੀਰ ਤੱਕ ਤੁਹਾਡੇ ਦਿਲ ਦੀ ਧੜਕਣ ਤੇਜ਼ ਹੋ ਗਈ ਆ। ਇਹ ਤੇਜ਼ ਸਰਕਾਰ ਦੇ ਅੰਦਰ ਖਲਬਲੀ ਪੈਦਾ ਕਰੇਗੀ। ਮੇਰੇ ਮਿੱਤਰੋ, ਜਿੱਦਣ ਅਸੀਂ ਇਹ ਐਕਸ਼ਨ ਦਾ ਐਲਾਨ ਕਰ ਦਿੱਤਾ, ਉਸੇ ਦਿਨ ਇਹ ਮੁੱਖ ਮੰਤਰੀ ਮੀਟਿੰਗਾਂ ਦਾ ਐਲਾਨ ਕਰ ਰਿਹਾ ਸੀ। ਮੇਰੇ ਸਾਥੀਓ, ਅਸੀਂ ਉਹਨੂੰ ਆਖਿਆ, ਇਹ ਜਿਹੜਾ ਸਾਡੇ ਕਿਸਾਨਾਂ ਦੇ ਉੱਤੇ ਜ਼ਬਰ ਕੀਤਾ ਵਾ, ਜਿੰਨਾ ਚਿਰ ਤੇਰਾ ਮਾਹੌਲ ਸਾਜ਼ਗਾਰ ਨਹੀਂ ਹੁੰਦਾ, ਤੇਰੇ ਨਾਲ ਕੋਈ ਮੀਟਿੰਗ ਨਹੀਂ ਕੀਤੀ ਜਾਏਗੀ, ਕਿਉਂਕਿ ਸਾਨੂੰ ਕਿਸਾਨਾਂ ਦੇ ਮਨਾਂ ਦਾ ਪਤਾ ਵਾ। ਇਹਨਾਂ ਨੇ ਪ੍ਰਤਾਪ ਸਿੰਘ ਕੈਰੋਂ ਮੁੱਖ ਮੰਤਰੀ ਦੇ ਗੋਡੇ ਲਵਾਏ ਨੇ।
ਤੁਹਾਡੀ ਤਾਕਤ ਮੋਦੀ ਦੀ ਤਾਕਤ ਤੋਂ ਵੱਡੀ ਸਾਬਤ ਹੋਈ ਆ। ਅੱਜ ਭਗਵੰਤ ਮਾਨ ਚੁਟਕਲੇ ਸੁਣਾ ਸੁਣਾ ਕੇ ਆਪਣਾ ਰਾਜ ਕਰਨਾ ਚਾਹੁੰਦਾ ਵਾ, ਪਰ ਇਹ ਗੱਲ ਯਾਦ ਰੱਖੇ, ਕਿਸਾਨ ਤੇਰੇ ਚੁਟਕਲੇ ਨਹੀਂ ਚੱਲਣ ਦੇਣਗੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਤੈਨੂੰ ਇਹ ਗੱਲ ਸਾਬਤ ਕਰਕੇ ਦੱਸ ਦੇਣਗੇ। ਜਿਹੜੇ ਅਸੀਂ ਸਕੂਲਾਂ 'ਚ ਪੜ੍ਹਦੇ ਹੁੰਦੇ ਸਾਂ, ਲੱਖ ਦਿਲਾਂ ਦੀ ਸਾਂਝੀ ਧੜਕਣ ਲਿਆ ਦੇਵੇ ਭੁਚਾਲ ਵਜੇ, ਇਹ ਉਹ ਹਾਣੇ ਜਦ ਇਕੱਠੇ ਹੋਵੇ। ਅੱਜ ਅਸੀਂ ਇਸ ਗੱਲ ਤੇ ਰਾਗਨ ਜੋਵੇ ਦਾ ਕੰਨ ਕਦੋਂ ਕਹਿੰਦੇ ਆ, ਸਾਡੇ ਸਾਰੇ ਵੀਰ ਜਿਹੜੇ ਆ ਅੱਜ ਇੱਕ ਫਰੰਟ ਉੱਤੇ ਇਕੱਠੇ ਹੋਏ ਆ। ਇਸ ਫਰੰਟ ਨੇ ਇਹ ਸਰਕਾਰ ਦੀਆਂ ਜੜ੍ਹਾਂ ਹਿਲਾਉਣੀਆਂ ਨੇ। ਇਹ ਸਰਕਾਰ ਨੇ ਉਹਨੂੰ ਦੱਸਣਾ ਵਾ ਕੋਈ ਭਲਿਆ ਪੁਰਸ਼ੋ, ਤੁਸੀਂ ਕਿਸਾਨਾਂ ਤੇ ਜ਼ਬਰ ਕਰਦੇ ਹੋ, ਜ਼ਬਰ ਨਹੀਂ ਕਰ ਸਕਦੇ। ਆਉਣ ਵਾਲੇ ਸਮੇਂ 'ਚ ਅਸੀਂ ਇਸ ਏਕਤਾ ਨੂੰ ਹੋਰ ਮਜ਼ਬੂਤ ਕਰਾਂਗੇ ਔਰ ਆਪਣੇ ਕਦਮ ਅੱਗੇ ਵਧਾਵਾਂਗੇ। ਇਹਨਾਂ ਕਦਮਾਂ ਸਦਕਾ ਆਪਣੀਆਂ ਮੰਗਾਂ ਪ੍ਰਾਪਤ ਕਰਾਂਗੇ ਤੇ ਆਉਣ ਵਾਲੇ ਸਮੇਂ 'ਚ ਅਸੀਂ ਇਹ ਸਰਕਾਰ ਦੀ ਨਿਖੇਧੀ ਕਰਨੀ ਆ। ਉਹ ਜਿੱਥੇ ਤੂੰ ਸਾਡੀਆਂ ਮੰਗਾਂ ਮੰਨਣ ਦੀ ਗੱਲ ਨਹੀਂ ਕਰਦੀ, ਸਾਡੇ ਉੱਤੇ ਜ਼ਬਰ ਕਿਉਂ ਨਹੀਂ ਆ, ਸਾਨੂੰ ਮੀਟਿੰਗਾਂ ਨਹੀਂ ਕਰਨ ਦਿੰਦੀ। ਅੱਜ ਵੀ ਸਾਨੂੰ ਆਸ ਸੀਗੀ ਭਾਈ ਅੱਜ ਸਰਕਾਰ ਸਾਡੀ ਫੜੋ ਫੜੀ ਕਰੇਗੀ, ਪਰ ਤੁਹਾਡਾ ਏਕਾ, ਤੁਹਾਡੀ ਧੜਕਣ ਇਹਨਾਂ ਸੀਆਈਡੀ ਨੇ ਨੋਟ ਕੀਤੀ ਆ ਔਰ ਤੁਸੀਂ ਅੱਜ ਵੱਡੀ ਪੱਧਰ ਤੇ ਇਕੱਠੇ ਹੋਏ ਹੋ। ਇਹ ਤੁਸੀਂ ਵਧਾਈ ਦੇ ਪਾਤਰ ਹੋ। ਇੰਨਾ ਕਹਿੰਦਾ ਹੋਇਆ ਤੁਹਾਨੂੰ ਜੈ ਜਨਤਾ, ਜੈ ਜਗਤ ਕਹਿੰਦਾ, ਜਿੱਤ ਲੋਕਾਂ ਦੀ ਜਿੰਦਾਬਾਦ। ਇਹ ਸਨ ਨਰਿੰਦਰ ਸਿੰਘ ਜੀ ਰੰਧਾਵਾ। ਹੁਣ ਮੇਰੀ ਬੇਨਤੀ ਆ ਬਚਨ ਸਿੰਘ ਜੀ ਭੰਬੋਈ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਆਗੂ, ਉਹਨਾਂ ਤੋਂ ਬਾਅਦ ਸੁਰਜੀਤ ਸਿੰਘ ਜੀ ਘੁਮਾਣ, ਜਮਹੂਰੀ ਕਿਸਾਨ ਸਭਾ ਦੇ ਆਗੂ, ਉਹ ਤਿਆਰ ਰਹਿਣ। ਸਮਾਂ 5 ਮਿੰਟ।
ਸਤਿਕਾਰਯੋਗ ਮੇਰੇ ਵੀਰ ਕਿਸਾਨ ਤੇ ਬੀਬੀਓ ਭੈਣੋ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਸਾਥੀਆਂ ਨੇ ਵਿਚਾਰ ਦੱਸੇ ਆ। ਸਾਥੀਓ, ਸਾਨੂੰ ਇਸ ਗੱਲ ਦਾ ਭੁਲੇਖਾ ਆ ਕਿ ਅਸੀਂ ਵੋਟਾਂ ਪਾ ਕੇ ਸਰਕਾਰ ਬਣਾਉਂਦੇ ਆ। ਇਹ ਸਰਕਾਰਾਂ ਚੱਲਦੀਆਂ ਨਾ ਭਗਵੰਤ ਮਾਨ ਦੀ ਸਰਕਾਰ ਭਗਵੰਤ ਮਾਨ ਚਲਾ ਰਿਹਾ, ਨਾ ਮੋਦੀ ਦੀ ਸਰਕਾਰ ਮੋਦੀ ਚਲਾ ਰਿਹਾ। ਇਸ ਵੇਲੇ ਕਾਰਪੋਰੇਟ ਘਰਾਣੇ ਜਿਨ੍ਹਾਂ ਦਾ ਕੰਟਰੋਲ ਅਮਰੀਕਾ ਕੋਲ ਆ, ਉਹ ਚਲਾ ਰਹੇ ਆ। ਅਮਰੀਕਾ ਵਿੱਚੋਂ ਪਾਲਿਸੀਆਂ ਬਣਦੀਆਂ WTO ਦੇ ਵਿੱਚੋਂ ਅਮਰੀਕਾ ਨੇ ਡੰਡਾ ਚਲਾਇਆ। ਸਾਥੀ ਗੱਲ ਕਰਕੇ ਗਏ, ਸਾਡੇ ਬੱਚੇ ਜਿਹੜੇ ਹੱਥਕੜੀਆਂ ਲਾ ਕੇ, ਬੇੜੀਆਂ ਲਾ ਕੇ ਲਿਆਂਦੇ ਗਏ ਤੇ ਮੋਦੀ ਜਾ ਕੇ ਉੱਥੇ ਗੋਡੇ ਟੇਕ ਕੇ ਆਇਆ। ਪਹਿਲਾਂ ਤੇ ਇੱਥੇ ਬੇਰੁਜ਼ਗਾਰੀ ਕੀਤੀ ਆ, ਬੱਚਿਆਂ ਨੂੰ ਬਾਹਰ ਘਲਾਉਣਾ ਪੈਂਦਾ, ਜ਼ਮੀਨਾਂ ਵੇਚ ਕੇ ਲੋਕਾਂ ਨੇ ਬੱਚੇ ਬਾਹਰ ਘਲਾਏ ਤੇ ਉੱਥੋਂ ਕਿਹੜੇ ਹਾਲ ਤੋਂ
ਕੀ ਸਾਡੀਆਂ ਇਹ ਸਰਕਾਰਾਂ ਕੋਲ ਰੁਜ਼ਗਾਰ ਹੈ ਨਹੀਂ, ਜਿੰਨਾ ਇੱਥੇ ਕਾਰੋਬਾਰ ਆ। ਇਸ ਕਰਕੇ ਸਾਨੂੰ ਇਹ ਗੱਲ ਨੂੰ ਸਮਝਣ ਦੀ ਲੋੜ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜੀਆਂ ਸਰਕਾਰਾਂ ਚੁਣਨੀਆਂ ਵੀ ਆ ਜਾਂ ਚੁਣਦੇ ਆ, ਸਰਕਾਰਾਂ ਨਹੀਂ ਜੋ ਕੰਮ ਕਰਦੇ, ਸਾਡੀ ਲੜਾਈ ਜਿਹੜੀ ਆ ਕਾਰਪੋਰੇਟ ਵਾਲਿਆਂ ਨਾਲ ਤੇ ਅਮਰੀਕਾ ਨਾਲ ਆ। ਇਸ ਕਰਕੇ ਸਾਨੂੰ ਇਸ ਪਾਸੇ ਨੂੰ ਤਿਆਰ ਹੋਣਾ ਚਾਹੀਦਾ। ਜ਼ਮੀਨਾਂ ਨਾ ਬਚੀਆਂ ਤੇ ਅਸੀਂ ਮੰਗਾਂ ਕਿੱਥੋਂ ਬਣਾ ਲੈਣੀਆਂ ਆ? ਇਸ ਕਰਕੇ ਇਹ ਤੋਂ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਆਹ ਜਿਹੜਾ ਲੋਕਾਂ ਦਾ ਇਕੱਠ ਆ, ਉਹ ਪਿੱਛੇ ਤੱਕ ਇਕੱਠੀ ਹੋਈ ਆ ਤੇ ਕੱਲੇ ਗੁਰਦਾਸਪੁਰ ਵਿੱਚ ਨਹੀਂ, ਉਹਨੂੰ ਨਾਲ ਲੈ ਛੱਡ ਕੇ ਭੱਜ ਗਿਆ। ਕੀ ਉਹਨੂੰ ਫੋਨ ਕਿਹਨੇ ਕੀਤਾ ਸੀ? ਉਹ ਬੈਠੇ ਆ, ਅਮਿਤ ਸ਼ਾਹ ਨੂੰ ਜਿਹੜੇ ਫੋਨ ਕਰਦੇ ਆ, ਮੋਦੀ ਕਰਦੇ ਆ, ਇਹ ਉਹਨਾਂ ਦੇ ਥੱਲੇ ਲੱਗ ਚੁੱਕੇ ਆ। ਇਸ ਕਰਕੇ ਸਾਨੂੰ ਤਕੜੇ ਹੋ ਕੇ ਲੜਨ ਦੀ ਲੋੜ ਆ। ਮੈਂ ਪੰਜ ਚਾਰ ਨਾਅਰੇ ਲਾਵਾਂਗਾ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਸਨ ਬਚਨ ਸਿੰਘ ਜੀ ਕੰਬੋਈ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਡਾਕਟਰ ਦਰਸ਼ਨਪਾਲ। ਹੁਣ ਮੇਰੀ ਅਸ਼ਵਨੀ ਕੁਮਾਰ ਜੀ ਆਓ, ਸਮਾਂ 10 ਮਿੰਟ। ਪੰਜਾਬ ਕਿਸਾਨ ਯੂਨੀਅਨ ਦੇ ਆਗੂ ਅਸ਼ਵਨੀ ਕੁਮਾਰ ਲਖਨ ਕਲਾਂ, ਸਮਾਂ 10 ਮਿੰਟ।
ਬਹੁਤ ਹੀ ਸਤਿਕਾਰਯੋਗ ਪ੍ਰਧਾਨ ਜੀ ਮੰਡਲ ਜੀ, ਜਥੇਬੰਦੀਆਂ ਦੇ ਆਗੂ ਸਾਹਿਬਾਨ, ਵਰਕਰ ਸਾਹਿਬਾਨ, ਮੇਰੀਆਂ ਮਾਤਾਵਾਂ, ਮੈਨੂੰ ਅੱਜ ਬਹੁਤ ਹੀ ਖੁਸ਼ੀ ਹੋਈ ਹੈ ਕਿ ਅੱਜ ਸਾਰੀਆਂ ਜਥੇਬੰਦੀਆਂ ਦਾ ਜਿਹੜਾ ਇਕੱਠ ਹੈ, ਉਹ ਸਾਬਤ ਕਰਦਾ ਕਿ ਪੰਜਾਬ ਦੀ ਜਿਹੜੇ ਜ਼ੁਲਮ ਜਿਹੜੀ ਸਰਕਾਰ ਕਰ ਰਹੀ ਹੈ ਜਾਂ ਸੈਂਟਰ ਸਰਕਾਰ ਕਰ ਰਹੀ ਹੈ, ਉਹਦਾ ਮੁਕਾਬਲਾ ਅਸੀਂ ਲੋਕ ਜਿਹੜੇ ਨੂੰ ਕਰ ਸਕਦੇ ਹਾਂ। ਮੈਂ ਸਾਰੇ ਆਗੂ ਸਾਹਿਬਾਨਾਂ ਨੂੰ ਇਹ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪੋ ਆਪਣੀਆਂ ਵੰਡੀਆਂ ਖਤਮ ਕਰੀਏ ਤੇ ਸਾਨੂੰ ਇਕੱਠਿਆਂ ਹੋ ਕੇ ਇਹ ਲੜਾਈ ਲੜੀਏ। ਜਿਸ ਤਰ੍ਹਾਂ 2021 ਦੇ ਵਿੱਚ ਕਿਸਾਨ ਮੋਰਚਾ ਜਿੱਤ ਕੇ ਆਏ ਆ, ਇਹ ਜਿਹੜੀਆਂ ਸਰਕਾਰਾਂ ਜਿਹੜੀਆਂ ਚੱਲ ਰਹੀਆਂ ਨੇ ਕਿ ਸ਼ਾਇਦ ਕਿਸਾਨਾਂ ਦੇ ਵਿੱਚ ਫੁੱਟ ਪੈ ਗਈ ਆ। ਅਸੀਂ ਭਰਾ ਆ ਸਾਰੇ, ਸਾਨੂੰ ਇਕੱਠੇ ਹੋ ਕੇ ਇਹ ਸੋਚਣ ਦੀ ਲੋੜ ਆ ਕਿ ਸਾਡੇ 'ਚ ਕਿਹੜੀਆਂ ਕਮਜ਼ੋਰੀਆਂ ਨੇ, ਉਹਨਾਂ ਕਮਜ਼ੋਰੀਆਂ ਨੂੰ ਦੂਰ ਕਰਕੇ ਜਿਹੜੇ ਸਾਡੇ ਸਾਂਝੇ ਦੁਸ਼ਮਣ ਨੇ, ਉਹਨਾਂ ਦੇ ਖਿਲਾਫ ਇੱਕ ਜੱਦੋਜਹਿਦ, ਇੱਕ ਮਹਾਜ਼ ਖੜ੍ਹਾ ਕਰੀਏ, ਜਿਹਦੇ ਨਾਲ ਅਸੀਂ ਜਿੱਤ ਤੱਕ ਪਹੁੰਚੀਏ। ਅਸੀਂ ਲੋਕਾਂ ਦੀਆਂ ਪਿੰਡਾਂ ਦੇ ਵਿੱਚ ਇਹ ਗੱਲਾਂ ਸੁਣਨ ਲਈ ਮਜਬੂਰ ਨਾ ਹੋਈਏ ਕਿ ਤੁਹਾਡਾ ਤੇ ਆਪਣਾ ਹੀ ਏਕਾ ਨਹੀਂਗਾ, ਤੁਸੀਂ ਕਾਹਦੇ ਕਰਕੇ ਜਿੱਤੋਗੇ? ਇਸ ਕਰਕੇ ਜਿਹੜਾ 2020 ਦਾ ਜਿਹੜਾ ਮੋਰਚਾ ਲੱਗਾ ਸੀ, ਦੁਨੀਆ ਦੇ ਵਿੱਚ ਸਾਰੀ ਦੁਨੀਆ ਦੇ ਵਿੱਚ ਇਤਿਹਾਸ ਰਚਿਆ ਸੀ ਤੇ ਵਾਕਈ ਕਿਸਾਨਾਂ ਨੇ ਜਿਹੜੇ ਲੜਾਈ ਲੜੀ ਹੈ, ਜਿਹੜਾ ਮੋਦੀ ਕਹਿੰਦਾ ਸੀ ਮੈਂ ਝੁਕਦਾ ਨਹੀਂਗਾ, ਜੋ ਕਹਿੰਦਾ ਮੈਂ ਉਹੀ ਕਰਦਾ, ਕਿਸਾਨਾਂ ਦੇ ਆਪਣੀ ਤਾਕਤ ਦੇ ਨਾਲ ਲੋਕਾਂ ਨੇ, ਹਰ ਵਰਗ ਨੇ ਲੋਕਾਂ ਨੇ ਸਾਥ ਦਿੱਤਾ, ਜਿਹਦੇ ਕਰਕੇ ਮੋਦੀ ਨੂੰ ਜਿਹੜਾ ਝੁਕਣਾ ਪਿਆ ਤੇ ਕਿਸਾਨਾਂ ਦੇ ਅੱਗੇ ਨਤਮਸਤਕ ਹੋ ਕੇ ਬਾਬੇ ਨਾਨਕ ਜੀ ਦੇ ਜਨਮ ਦਿਹਾੜੇ ਤੇ ਜਿਹੜਾ ਉਹ ਮਾਫੀ ਮੰਗਣੀ ਪਈ ਤੇ ਜਿਹੜੇ ਕਾਨੂੰਨ ਨੇ ਉਹ ਵਾਪਸ ਲਏ ਨੇ। ਮੈਂ ਵਾਪਸ ਲੈਂਦਾ। ਪਰ ਆਓ, ਇਹ ਮੋਦੀ ਜਿਹੜਾ ਝੂਠਾ ਪ੍ਰਧਾਨ ਮੰਤਰੀ ਹੈ, ਉਹ ਅੱਜ ਤੱਕ ਸਾਡੇ ਦੇਸ਼ ਦਾ ਨਹੀਂ ਬਲਕਿ ਦੁਨੀਆ ਦਾ ਇਤਿਹਾਸ ਇਹਨੇ ਝੂਠੇ ਪ੍ਰਧਾਨ ਮੰਤਰੀ ਦਾ ਰਿਹਾ ਵਾ, ਕਿਉਂਕਿ ਜਿਹੜੀਆਂ ਗੱਲਾਂ ਕਿਸਾਨਾਂ ਨਾਲ ਮੰਨੀਆਂ ਉਦੋਂ।